ਤੇਰੀ ਭੈਣ ਆਪ ਗਈ ਆ ਵੀਜ਼ਾ ਲਵਾ ਕੇ, ਨਾ ਕਿ ਉਹਨੂੰ ਕੋਈ ਚੱਕ ਕੇ ਲੈ ਕੇ ਗਿਆ। ਨਿਹੰਗ ਸਿੰਘ ਜਥੇਬੰਦੀਆਂ ਨੂੰ ਲਲਕਾਰਨਾ ਔਰ ਜਥੇਦਾਰ ਸਾਹਿਬ ਨੂੰ ਲਲਕਾਰਨਾ ਤੈਨੂੰ ਬਹੁਤ ਮਹਿੰਗਾ ਪੈ ਸਕਦਾ। ਤੇਰਾ ਵੀ ਦੀਨ ਧਰਮ ਨਹੀਂ ਸੀ ਕੋਈ, ਤੇਰੀ ਭੈਣ ਦਾ ਵੀ ਦੀਨ ਧਰਮ ਨਹੀਂ ਸੀ ਕੋਈ। ਜੇ ਤੂੰ ਐਡੀ ਰਾਜਾ ਹਰੀਸ਼ਚੰਦਰ ਦੀ ਔਲਾਦ ਆ, ਜਾਂ ਤੂੰ ਇੰਨੀ ਸੱਚੀ ਪੱਕੀ ਆ, ਜਦੋਂ ਸੁਰਿੰਦਰ ਛਿੰਦਾ ਜੀ ਜਿਉਂਦੇ ਸੀ ਉਦੋਂ ਬੋਲਦੀ। ਬਦਅਸੀਸਾਂ ਤੇਰੀਆਂ ਕੀ ਲੱਗਣੀਆਂ, ਪਤਾ ਨਹੀਂ ਤੈਨੂੰ ਕਿੰਨੀਆਂ ਬਦਅਸੀਸਾਂ ਲੱਗ ਜਾਣੀਆਂ ਉਹਨਾਂ ਦੀਆਂ। ਅੰਮ੍ਰਿਤਸਰ ਦੇ ਲੋਕ ਠਰਕੀ, ਮਾਝੇ ਵਾਲੇ ਠਰਕੀ, what is this? ਤੂੰ ਆ ਗਈ, ਮਤਲਬ ਜੀ ਤੁਸੀਂ ਰਾਜਾ ਹਰੀਸ਼ਚੰਦਰ ਦੀ ਔਲਾਦ ਹੋਗੇ, ਤੁਸੀਂ ਸਤੀ ਸਵਿਤਰੀ ਹੋਗੇ।
Sarbjit Kaur ਤੋਂ ਬਣੀ noor hussain ਔਰ ਉਹਦਾ ਮੁੱਦਾ ਹੁਣ ਲਗਾਤਾਰ ਭਖਦਾ ਜਾ ਰਿਹਾ ਔਰ ਅ, ਕਈ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ, ਸਿੱਖ ਕੌਮ ਨੂੰ ਲਲਕਾਰਿਆ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪ੍ਰੀਤ ਸਿੰਘ ਬੱਲ ਨੇ ਧਰਨਾ ਦਲ ਤੋਂ ਔਰ ਵਾਲਮੀਕੀ ਤੀਰਥ ਤੋਂ ਸ਼੍ਰੀ ਅੰਮ੍ਰਿਤਸਰ ਤੋਂ ਬੁਲਾ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਲਗਾਤਾਰ ਮੁੱਦਾ ਭਖਦਾ ਜਾ ਰਿਹਾ, ਜਿਹਨੇ ਜਾਣਾ ਸੀ ਉਹ ਚਲੀ ਗਈ, ਉਸ ਤੋਂ ਬਾਅਦ ਹੁਣ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਮਾਹੌਲ ਗਰਮ ਹੋ ਰਿਹਾ ਔਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਨਫ਼ਰਤ ਫੈਲ ਰਹੀ ਹੈ?
ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਆ, ਜਿਹੜਾ ਤੁਸੀਂ ਕਿਹਾ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਮੇਰੇ ਹਿਸਾਬ ਨਾਲ sarbjit kaur ਦੇ ਜਾਣ ਤੋਂ ਬਾਅਦ ਸਭ ਤੋਂ ਜ਼ਿਆਦਾ ਜਿਹੜੀ ਤਕਲੀਫ ਹੋਈ ਆ ਉਹਦੇ ਭਰਾ ਆਪਣੇ ਹਰਜੀਤ ਸਿੰਘ Rasulpur, ਸਿੰਘ ਤਾਂ ਮੈਂ ਕਹਿ ਹੀ ਨਹੀਂ ਸਕਦਾ ਉਹਨੂੰ, ਹਰਜੀਤ Rasulpur, ਜਿਹੜਾ ਉਹ ਰੰਗ ਬਰੰਗੇ ਬਾਣੇ ਜਿਹੇ ਪਾ ਕੇ ਫਿਰਦਾ ਰਹਿੰਦਾ ਘੱਗਰੀਆਂ ਜੀਆਂ, ਉਹ ਬੰਦੇ ਨੂੰ ਜ਼ਿਆਦਾ ਤਕਲੀਫ ਹੋਈ ਆ। ਹਰਜੀਤ ਸਿੰਘ Rasulpur ਸਾਰੀ ਸਿੱਖ ਕੌਮ ਨੂੰ, ਈਵਨ ਜਥੇਦਾਰ ਸਾਹਿਬ ਨੂੰ, ਦੇਖੋ ਸਾਡੀ ਸਰਬਸ਼੍ਰੇਸ਼ਟ ਅਦਾਲਤ ਸਿੱਖਾਂ ਦੀ ਜਿਹੜੀ ਹੈਗੀ ਆ, ਅਸੀਂ ਮੰਨ ਮੰਨਦੇ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜਦੋਂ ਅਕਾਲ ਤਖਤ ਸਾਹਿਬ ਨੇ ਉਹਨੂੰ ਬਹਿਰੂਪੀਆ ਐਲਾਨ ਦਿੱਤਾ, ਸਾਡੇ ਵਾਸਤੇ ਉਹ ਨਥਿੰਗ, ਜ਼ੀਰੋ ਬੰਦਾ ਹੈ, ਜ਼ੀਰੋ, ਉਹਦਾ ਕੋਈ ਵਜੂਦ ਨਹੀਂ ਹੈਗਾ ਸਾਡੇ ਕੌਮ ਦੇ ਵਿੱਚ, ਸਾਡੀ ਸਿੱਖ ਕੌਮ ਦੇ ਵਿੱਚ, ਠੀਕ ਹੈ ਜੀ। ਔਰ ਜਦੋਂ ਵੀ ਉਹਨੇ ਮੂੰਹ ਖੋਲਿਆ ਤਾਂ ਹਮੇਸ਼ਾ ਸਿੱਖ ਕੌਮ ਦੇ ਖਿਲਾਫ ਹੀ ਖੋਲਿਆ, ਠੀਕ ਹੈ ਜੀ। ਸੋ ਇਹ ਬੰਦਾ ਜਿਹੜਾ ਹੈਗਾ ਪਤਾ ਨਹੀਂ ਕੌਣ ਆ, ਕਿੱਥੋਂ ਆ, ਕੀ ਸਿਸਟਮ ਹੈ ਇਹਦਾ, ਦਿਮਾਗ 'ਚ ਨੁਕਸ ਹੈ ਇਹਦੇ, ਕੀ ਹੈਗਾ ਵਾਹਿਗੁਰੂ ਜਾਣਦਾ। ਲੇਕਿਨ ਇਹਨੇ ਇੱਕ ਗੱਲ ਕਹੀ ਆ ਵੀ ਤੁਸੀਂ ਗਜਨੀ ਦੇ ਬਾਜ਼ਾਰ ਦੀਆਂ ਬੜੀਆਂ ਐਗਜ਼ਾਮਪਲਾਂ ਦਿੰਦੇ ਹੋ, ਤੁਹਾਡੇ 'ਚ ਦਮ ਆ ਸਿੱਖ ਕੌਮ 'ਚ, ਨਿਹੰਗ ਸਿੰਘ ਜਥੇਬੰਦੀਆਂ 'ਚ, ਤਾਂ ਘੋੜੇ ਲੈ ਕੇ ਪਾਕਿਸਤਾਨ ਜਾ ਕੇ sarbjit kaur ਨੂੰ ਛੁਡਾ ਕੇ ਲੈ ਕੇ ਆਓ। ਤਾਂ ਮੈਂ Rasulpur ਨੂੰ ਇਹ ਦੱਸਣਾ ਚਾਹੁੰਦਾ, ਹਰਜੀਤ ਸਿੰਘ ਨੂੰ, ਤੇਰੀ ਭੈਣ ਆਪ ਗਈ ਆ ਵੀਜ਼ਾ ਲਵਾ ਕੇ, ਨਾ ਕਿ ਉਹਨੂੰ ਕੋਈ ਚੱਕ ਕੇ ਲੈ ਕੇ ਗਿਆ। ਪਾਕਿਸਤਾਨ ਆ ਕੇ ਇੱਥੋਂ ਚੱਕ ਕੇ ਨਹੀਂ ਲੈ ਕੇ ਗਿਆ, ਇੱਥੋਂ ਵੀਜ਼ਾ ਲਵਾ ਕੇ ਤੇਰੀ ਭੈਣ ਆਪਣੇ ਆਪ ਗਈ ਆ, ਪਰ ਕਰਕੇ ਜਿਹੜਾ ਉਹਨੂੰ ਛੁਡਾ ਕੇ ਲਿਆਈਏ। ਜਿਹੇ ਜਿਹੀਆਂ ਹਰਕਤਾਂ ਉਹਦੀਆਂ ਸੀ, ਤੇਰੀ ਭੈਣ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਤੁਹਾਡੀਆਂ ਹਰਕਤਾਂ ਜਿਹੜੀਆਂ ਮਿਲਦੀਆਂ ਜੁਲਦੀਆਂ ਨੇ, ਕਿਉਂਕਿ ਉੱਤੇ ਬੜੇ ਪਰਚੇ ਸੀ, ਬੜੀ ਚਵਲ ਜਨਾਨੀ ਸੀ ਪੰਜਾਬੀ 'ਚ। ਪਹਿਲੀ ਗੱਲ ਤਾਂ ਸਾਡੇ, ਮਾਫ ਕਰਨਾ, ਕੌਮ ਦੇ ਵਿੱਚ ਬੀਬੀਆਂ ਨੂੰ, ਸਿੱਖ ਬੀਬੀਆਂ ਨੂੰ ਜਾਂ ਕਿਸੇ ਹੋਰ ਬੀਬੀ ਨੂੰ ਵੀ, ਕਿਸੇ ਵੀ ਬਰਾਦਰੀ ਦੀ ਬੀਬੀ ਹੋਵੇ, ਉਹਨੂੰ ਮਾੜਾ ਬੋਲਣ ਦੀ ਇਜਾਜ਼ਤ ਨਹੀਂ ਆ। ਪਰ ਜਿਹੜੀਆਂ ਇਹੋ ਜਿਹੀਆਂ, ਜਿਹੜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਮੱਥਾ ਟੇਕਣ ਗਈ ਆ, ਵੀਜ਼ਾ ਲੈ ਕੇ ਗਈ ਆ ਔਰ ਉਧਰ ਜਾ ਕੇ ਮੁਸਲਮਾਨ ਧਰਮ ਨੂੰ ਅਡਾਪਟ ਕਰ ਲੈਂਦੀ ਆ। ਠੀਕ ਹੈ ਜੀ, ਮੈਂ ਉਹਨਾਂ ਉਸ ਧਰਮ ਨੂੰ ਵੀ ਮਾੜਾ ਨਹੀਂ ਕਹਿੰਦਾ। ਠੀਕ ਹੈ ਜੀ, ਗਈ ਆਪ ਗਈ, ਕਿਸੇ ਨੇ ਕੋਈ ਜ਼ਬਰਦਸਤੀ ਤਾਂ ਨਹੀਂ ਕੀਤੀ। ਸੋ ਇਹ ਜਿਹੜੀ ਬੀਬੀ ਹੈਗੀ ਆ, ਜੇ Rasulpur ਨੂੰ ਜ਼ਿਆਦਾ ਤਕਲੀਫ ਹੈਗੀ ਆ, ਜ਼ਿਆਦਾ ਉਹਨੂੰ ਪ੍ਰੋਬਲਮ ਹੈਗੀ ਆ, ਤਾਂ ਤੂੰ ਭਾਈ ਜਾ ਕੇ, ਤੇਰੀ ਗੱਲਬਾਤ ਬਹੁਤ ਦਿੱਲੀ ਤੱਕ ਉੱਪਰ ਤੱਕ ਹੈਗੀ, ਤੂੰ ਕਹਿੰਦਾ ਪ੍ਰਧਾਨ ਮੰਤਰੀ ਤੋਂ ਮੈਂ ਸਾਰੇ ਕੰਮ ਕਰਵਾ ਲੈਣਾ, ਮੇਰੇ ਕੋਲ ਆ ਜਾਓ, ਤਾਂ ਤੇਰੀ ਭੈਣ ਹੈਗੀ ਆ, ਤੇਰੇ ਨਾਲ ਦੀਆਂ ਹਰਕਤਾਂ, ਤੂੰ ਜਾ ਕੇ ਉਹਨੂੰ ਉੱਥੋਂ ਲਿਆ ਪਾਕਿਸਤਾਨ ਤੋਂ, ਸਾਨੂੰ ਤਾਂ ਉਹਦੀ ਲੋੜ ਨਹੀਂ ਆ। ਪਰ ਮੈਂ ਤੈਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ, ਜਿਹੜਾ ਤੂੰ ਬਾਰ-ਬਾਰ ਸਿੱਖ ਕੌਮ ਨੂੰ ਲਲਕਾਰਦਾ, ਨਿਹੰਗ ਸਿੰਘ ਜਥੇਬੰਦੀਆਂ ਨੂੰ ਲਲਕਾਰਦਾ, ਤੂੰ ਆਪਣਾ ਜਿਹੜਾ ਸਿਸਟਮ ਮਾੜਾ ਮੋਟਾ ਤੇਰਾ ਤੋਰੀ ਫੁਲਕਾ ਬਕਵਾਸ ਕਰਕੇ ਜਾਂ ਜਿਹੜਾ ਤੂੰ ਕਰਦਾ ਉਹ ਚਲਾਈ ਚੱਲ, ਪਰ ਇਹ ਐਦਾਂ ਸਿੱਖ ਕੌਮ ਨੂੰ ਲਲਕਾਰਨਾ, ਤਰਨਾ ਦਲ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਲਲਕਾਰਨਾ ਔਰ ਜਥੇਦਾਰ ਸਾਹਿਬ ਨੂੰ ਲਲਕਾਰਨਾ, ਇਹ ਤੈਨੂੰ ਬਹੁਤ ਮਹਿੰਗਾ ਪੈ ਸਕਦਾ। ਸੋ ਸਾਨੂੰ ਤਾਂ ਲੋੜ ਨਹੀਂ ਤੇਰੀ ਭੈਣ ਦੀ, ਤੇਰੀ ਭੈਣ ਹੈਗੀ ਆ, ਤੂੰ ਜਾ ਕੇ ਲੈ ਕੇ ਲਿਆ ਸਕਦਾ, ਤਾਂ ਤੇਰੇ 'ਚ ਦਮ ਹੈਗਾ ਤੂੰ ਲਿਆ ਸਕਦਾ ਭਾਈ, ਤੇਰੀ ਗੱਲ ਸੈਂਟਰ ਸਰਕਾਰ ਨਾਲ ਹੈਗੀ ਆ, ਤੂੰ ਜਾ ਕੇ ਲਿਆ। ਠੀਕ ਆ, ਨਾ ਤੂੰ ਸਾਡਾ ਸਿੱਖ ਆ, ਨਾ ਤੂੰ ਸਾਡਾ ਨਿਹੰਗ ਸਿੰਘ ਆ, ਨਾ ਤੂੰ ਰੰਗ ਬਰੰਗੇ ਬਾਣੇ ਪਾਉਣਾ, ਕਦੇ ਖੰਭ ਪਾ ਲਟਕਾ ਲੈਣਾ, ਕਦੇ ਮਾਲਾ ਲਟਕਾ ਲੈਣਾ, ਤੇਰੀ ਕੋਈ ਰੂਪ ਰੇਖਾ ਹੀ ਨਹੀਂ ਹੈਗੀ। ਨਾ ਤੇਰਾ ਵੀ ਦੀਨ ਧਰਮ ਨਹੀਂ ਸੀ ਕੋਈ, ਤੇਰੀ ਭੈਣ ਦਾ ਵੀ ਦੀਨ ਧਰਮ ਨਹੀਂ ਸੀ ਕੋਈ, ਉਹ ਵੀ ਦੂਜੇ ਧਰਮ 'ਚ ਚਲ ਗਈ, ਤੂੰ ਵੀ ਪਤਾ ਨਹੀਂ ਕਿੱਧਰ ਕਿੱਧਰ ਫਿਰੀ ਜਾਂਦਾ। ਸੋ ਸਾਨੂੰ ਉਹਦੀ ਲੋੜ ਨਹੀਂ ਹੈਗੀ, ਤੈਨੂੰ ਲੋੜ ਹੈਗੀ ਆ, ਤੂੰ ਜਾ ਕੇ ਬੀਜੇਪੀ ਨਾਲ ਗੱਲ ਕਰ, ਤੂੰ ਉਹਨਾਂ ਦਾ ਬਥੇਰਾ ਕੌਲੀ ਚੱਟ ਹੈਗਾ, ਤੂੰ ਜਾ ਕੇ ਉਹਨੂੰ ਲਿਆ ਸਕਦਾ, ਸਾਨੂੰ ਲੋੜ ਨਹੀਂ। ਇਸ ਕਰਕੇ ਜੇ ਸਾਨੂੰ ਜ਼ਰੂਰਤ ਹੁੰਦੀ ਜਾਂ ਸਾਡੀ ਕਿਸੇ ਧੀ ਭੈਣ ਨੂੰ ਕੋਈ ਚੱਕ ਕੇ ਲੈ ਕੇ ਜਾਵੇ, ਜ਼ਬਰਦਸਤੀ ਹੋਈ ਹੋਵੇ, ਫਿਰ ਸਿੱਖ ਕੌਮ ਜਿਉਂਦੀ ਜਾਗਦੀ ਅੱਜ ਵੀ ਅਣਖੀਲੀ ਅਣਖ ਦੇ ਵਿੱਚ ਹੈਗੇ ਨੇ, ਅਸੀਂ ਦੇਖ ਸਕਦੇ ਹਾਂ ਕਿ ਅਸੀਂ ਆਪਣਾ ਬਦਲਾ ਲੈਣਾ ਜਾਣਦੇ ਹਾਂ। ਪਰ ਜਿਹੜੀ ਆਪ ਚੱਲ ਕੇ ਚੱਲ ਗਈ, ਸਾਡੇ ਧਰਮ ਦੀ ਨਹੀਂ ਬਣੀ, ਤੇ ਸਾਨੂੰ ਮਾਫ ਕਰਨਾ, ਸਾਨੂੰ ਉਹਦੀ ਲੋੜ ਨਹੀਂ ਹੈਗੀ, ਤੈਨੂੰ ਲੋੜ ਹੈਗੀ ਆ, ਤੂੰ ਜਾ ਕੇ ਲਿਆ।
ਪਰ ਨਫ਼ਰਤ ਕਿਉਂ ਫੈਲਾਈ ਜਾ ਰਹੀ ਹੈ ਫਿਰ ਸੋਸ਼ਲ ਮੀਡੀਆ ਤੇ? ਕਿਉਂ ਫਿਰ ਇੱਕ ਦੂਜੇ ਨੂੰ ਲਲਕਾਰਿਆ ਜਾ ਰਿਹਾ, ਕਿਉਂ ਇੱਕ ਦੂਜੇ ਨੂੰ ਗਲਤ ਬੋਲਿਆ ਜਾ ਰਿਹਾ?
ਉਹਨੂੰ ਜਿੱਦਣ ਦਾ ਬਹਿਰੂਪੀਆ ਲਾਉਂਦੇ ਆ ਨਾ ਜਥੇਦਾਰ ਸਾਹਿਬ ਨੇ, ਗੜਗੱਜ ਸਾਹਿਬ ਨੇ, ਉਹਨੂੰ ਨਾ ਉਦਣ ਦੀ ਤਕਲੀਫ ਹੋ ਗਈ ਕਿ ਵਰਲਡ ਵਾਈਡ ਮੇਰਾ ਜਿਹੜਾ ਪ੍ਰਚਾਰ ਹੋ ਗਿਆ ਕਿ ਜਿਨ੍ਹਾਂ ਨੂੰ ਨਹੀਂ ਪਤਾ ਸੀ ਮੈਂ ਬਹਿਰੂਪੀਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਇਹ ਬਹਿਰੂਪੀਆ ਬੰਦਾ ਹੈ। ਇੱਕ ਪੱਤਰਕਾਰ ਨੇ ਵੀ ਉਹਨੂੰ ਜਾ ਕੇ ਪੁੱਛਿਆ ਸੀ ਵੀ ਤੈਨੂੰ ਹਰਜੀਤ ਸਿੰਘ Rasulpur ਕਹੀਏ ਕਿ ਹਰਜੀਤ ਸਿੰਘ ਬਹਿਰ ਬਹਿਰੂਪੀਆ ਕਹੀਏ, ਠੀਕ ਆ। ਸੋ ਉਹਨੂੰ ਤਕਲੀਫ ਹੈ ਇਸ ਚੀਜ਼ ਦੀ, ਉਹ ਜਿਵੇਂ ਸ਼ੇਰ ਦੀ ਖੱਲ ਪਾ ਲੈਂਦਾ ਕੋਈ, ਉਸ ਤਰ੍ਹਾਂ ਉਹਨੇ ਨਾ ਬਾਣਾ ਪਾਇਆ ਹੋਇਆ, ਉਹ ਬਾਣੇ ਦੀ ਰਿਸਪੈਕਟ ਕਰਕੇ ਥੋੜ੍ਹਾ ਜਿਹਾ ਬਚਿਆ ਫਿਰਦਾ, ਨਹੀਂ ਉਹਦੀ ਛੱਤਰ ਛੱਤਰ ਪੁਲ ਕੱਦੀ ਹੋ ਜਾਣੀ ਸੀਗੀ। ਠੀਕ ਹੈ, ਸੋ ਉਹਦਾ ਨਾ ਕੋਈ ਦੀਨ ਆ ਧਰਮ ਆ। ਤੇ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਕਰੂੰਗਾ ਔਰ ਜਿਹੜੇ ਉਹਦੇ ਤੇ ਕਮੈਂਟ ਕਰਦੇ, ਮੈਂ ਉਹਨਾਂ ਨੂੰ ਵੀ ਭਾਈਚਾਰੀ ਬੇਨਤੀ ਕਰੂੰਗਾ ਸਾਰਿਆਂ ਨੂੰ, ਇਹਨੂੰ ਤਵੱਜੋ ਦੇਣੀ ਬੰਦ ਕਰੀਏ, ਇਹਦਾ ਇੰਟਰਵਿਊ ਲੈਣਾ ਬੰਦ ਕਰੋ। ਇਹ ਇਕੱਲਾ ਬੋਲਦਾ ਬੋਲੀ ਚੱਲੇ, ਦੋ ਬੰਦੇ ਨਹੀਂ ਉਹਦੇ ਨਾਲ ਕੋਈ, ਨਾ ਉਹਨੂੰ ਕੋਈ ਰਿਸਪੈਕਟ ਕਰਦਾ, ਨਾ ਉਹਨੂੰ ਕੋਈ ਮੰਨਦਾ। ਜਿੰਨਾ ਦਾ ਹੈਗਾ ਉਹਨਾਂ 'ਚ ਤੁਰਿਆ ਫਿਰਦਾ ਤੇ ਫਰੀ ਚੱਲੇ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਉਹ ਜ਼ਹਿਰ ਉਗਲਦਾ ਤੇ ਇਹ ਜੇ ਸਿੱਖ ਕੌਮ ਦੇ ਖਿਲਾਫ ਪਹਿਲਾਂ ਵੀ ਜ਼ਹਿਰ ਉਗਲਣ ਵਾਲੇ ਬਹਿਰੂਪੀਏ ਬਥੇਰੇ ਹੋਏ ਨੇ, ਤੇ ਉਹਨਾਂ 'ਚ ਜੇ ਤੇ ਛੱਤੀ ਫਿਰਦੇ ਅਤੇ ਸੈਂਤੀ ਮੈਂ ਵੀ ਤੁਰਿਆ ਫਿਰੇ। ਸਿੱਖ ਕੌਮ ਚੜ੍ਹਦੀ ਕਲਾ ਸੀ, ਹੈ ਤੇ ਰਹੂਗੀ।
ਪਰ ਸੋਸ਼ਲ ਮੀਡੀਆ ਤੇ ਇੱਕ ਹੋਰ ਵਿਵਾਦ ਛਿੜਿਆ ਹੋਇਆ ਹੈ। ਸੁਚੇਤ ਬਾਲਾ ਵੱਲੋਂ ਕਈ ਬਿਆਨ ਦਿੱਤੇ ਗਏ, ਕੁਲਦੀਪ ਮਾਣਕ ਸਾਹਿਬ ਵੱਲੋਂ ਬਾਰੇ ਦਿੱਤੇ ਗਏ ਔਰ ਉਸ ਤੋਂ ਬਾਅਦ ਸਰਦੂਲ ਸਿਕੰਦਰ ਸਾਹਿਬ ਬਾਰੇ ਬਿਆਨ ਦਿੱਤੇ ਗਏ, ਉਸ ਤੋਂ ਬਾਅਦ ਸੁਰਿੰਦਰ ਸ਼ਿੰਦਾ ਸਾਹਿਬ ਬਾਰੇ ਬਿਆਨ ਦਿੱਤੇ ਗਏ। ਉਸ ਬਿਆਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਵੀ ਕਾਫੀ ਕਹਿ ਰਹੇ ਕਿ ਮੁੱਦਾ ਭਖਿਆ ਹੋਇਆ ਔਰ ਕਈ ਤਰ੍ਹਾਂ ਦੀਆਂ ਟਿੱਪਣੀਆਂ ਹੁਣ ਲੋਕੀ ਕਰ ਰਹੇ ਨੇ।
ਜਿਹੜੀ ਬੀਬੀ ਜੀ ਤੁਸੀਂ ਗੱਲ ਕਰ ਰਹੇ ਹੋ, ਸੁਚੇਤ ਬਾਲਾ, ਕੀ ਨਾਮ ਉਹਦਾ, ਸੁਦੇਸ਼ ਬਾਲਾ, ਕੋਈ ਜੋ ਵੀ ਹੈਗਾ, ਮੈਡਮ ਬਾਲਾ, ਇਸ ਉਮਰ 'ਚ ਆ ਕੇ ਮੈਂ ਸਮਝਦਾ ਇਹੋ ਜਿਹੀਆਂ ਗੱਲਾਂ ਕਰਨੀਆਂ ਉਹ ਬੜੀ ਨਿੰਦਣਯੋਗ ਗੱਲ ਹੈਗੀ ਆ। ਔਰ ਐਡੇ ਐਡੇ ਜਿਹੜੇ ਕਲਾਕਾਰ ਹੋਏ ਨੇ, ਮਾਣਕ ਸਾਹਿਬ ਹੋਏ ਨੇ ਜਾਂ ਸੁਰਿੰਦਰ ਛਿੰਦਾ ਜੀ ਹੋਏ ਨੇ ਜਾਂ ਕੋਈ ਵੀ ਆ, ਹਰ ਇੱਕ ਬੰਦੇ ਦੀ ਇੱਕ ਪਰਸਨਲ ਲਾਈਫ ਹੁੰਦੀ ਆ। ਤੂੰ ਉਹਨਾਂ ਨਾਲ ਗਾਉਂਦੀ ਸੀ, ਜੋ ਵੀ ਕਰਦੀ ਸੀ ਉਹ ਨਾ, ਤੇ ਇਸ ਉਮਰ 'ਚ ਆ ਕੇ ਜਦੋਂ ਉਹ ਦੁਨੀਆ ਤੋਂ ਰੁਖਸਤ ਹੋ ਗਏ, ਚਲੇ ਗਏ, ਉਦੋਂ ਬਾਅਦ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਗੱਲਾਂ, ਜਾਂ ਤਾਂ ਜਿਹਦੇ ਦਮ ਸੀਗਾ, ਜੇ ਤੂੰ ਐਡੀ ਰਾਜਾ ਹਰੀਸ਼ਚੰਦਰ ਦੀ ਔਲਾਦ ਆ, ਜਾਂ ਤੂੰ ਇੰਨੀ ਸੱਚੀ ਪੱਕੀ ਆ, ਜਦੋਂ ਸੁਰਿੰਦਰ ਛਿੰਦਾ ਜੀ ਜਿਉਂਦੇ ਸੀ ਉਦੋਂ ਬੋਲਦੀ, ਜਦ ਕੁਲਦੀਪ ਮਾਣਕ ਸਿੰਘ ਜੀ ਜਿਉਂਦੇ ਸੀ ਉਦੋਂ ਬੋਲਦੀ, ਤਾਂ ਫਿਰ ਤੈਨੂੰ ਅਗਲੇ ਜਵਾਬ ਵੀ ਦਿੰਦੇ। ਹੁਣ ਜਿਹੜੇ ਦੁਨੀਆ ਤੋਂ ਚਲੇ ਗਏ, ਹੁਣ ਉਹਨਾਂ ਨੇ ਕਬਰਾਂ ਚੋਂ ਜਾਂ ਉੱਪਰੋਂ ਆ ਕੇ ਤਾਂ ਤੈਨੂੰ ਜਵਾਬ ਦੇਣਾ ਨਹੀਂ। ਹੁਣ ਤੂੰ ਜੋ ਮਰਜ਼ੀ ਬੋਲੀ ਚੱਲ, ਤੇਰੀ ਗੱਲ ਦਾ ਕਿਸੇ ਨੇ ਅਸਰ ਕਰਨਾ। ਉਹ ਠੀਕ ਆ, ਉਹਨਾਂ ਨੇ ਆਪਣਾ ਰੋਜੀ ਰੋਟੀ ਸੀ ਉਹਨਾਂ ਦੀ, ਉਹਨਾਂ ਨੇ ਵਧੀਆ ਗੀਤ ਦਿੱਤੇ, ਵਧੀਆ ਗਾਇਆ, ਲੋਕਾਂ ਦਾ ਮਨੋਰੰਜਨ ਕੀਤਾ। ਪਰ ਇੱਕ ਗੱਲ ਬੀਬੀ ਨੇ ਵੀ ਕਹੀ ਸੀ ਯੁੱਧ ਯੁੱਧਵੀਰ ਮਾਣਕ ਬਾਰੇ, ਉਹਦੇ ਬੱਚੇ ਬਾਰੇ, ਕਿ ਮੇਰੀ ਬਦਸੀਸ ਲੱਗੀ ਆ। ਬੀਬੀ ਜੀ, ਸਾਡੇ ਅਰਦਾਸ ਦੇ ਵਿੱਚ ਆਉਂਦਾ ਲਾਸਟ ਦੇ ਵਿੱਚ, ਕਰਮੋ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤਿਖ ਮੁਖ ਉਜਲੇ ਕੇਤੀ ਛੁੱਟੀ ਨਾਲ। ਵੀ ਕਰਮਾਂ ਦਾ ਸੰਦੜਾ ਦੱਦਾ ਦੋਸ਼ ਨਾ ਦੀਜੀਏ, ਦੋਸ਼ ਕਰਮਾ ਆਪਣਿਆ। ਇਹ ਸਭ ਦੇ ਕਰਮ ਨੇ। ਤੁਸੀਂ ਕੋਈ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਦੋ ਹਜ਼ਾਰ ਅੱਠ ਨਹੀਂ ਹੈਗੀ ਬੀਬੀ ਤੂੰ, ਜਿਹੜੀ ਦੂਜਿਆਂ ਤੇ ਲਾਲਛਣ ਸਿੱਟਦੀ ਆ, ਜਿਹੜੀ ਦੂਜਿਆਂ ਬਾਰੇ ਮਾੜਾ ਚੰਗਾ ਬੋਲਦੀ ਆ, ਅੱਗੇ ਉਹਨਾਂ ਦੇ ਬੱਚਿਆਂ ਬਾਰੇ ਮਾੜਾ ਚੰਗਾ ਬੋਲਦੀ। ਬੱਚਾ ਤਾਂ ਦੁਸ਼ਮਣ ਦਾ ਵੀ ਹੋਵੇ ਉਹਨੂੰ ਵੀ ਬਦਸੀਸ ਨਹੀਂ ਦੇਈਦੀ ਹੁੰਦੀ, ਬੱਚੇ ਤਾਂ ਬੱਚੇ ਹੁੰਦੇ ਆ। ਤੇਰੀ ਬਦਸੀਸ ਕੀ ਲੱਗਣੀ ਸੀਗੀ? ਇਹ ਕਰਮ ਕਰਮਾ ਸੰਦੜਾ ਖੇਸਾ, ਇਹ ਕਰਮ ਹੁੰਦੇ ਨੇ, ਪਤਾ ਨਹੀਂ ਤੇਰੇ ਨਾਲ ਕੱਲ੍ਹ ਨੂੰ ਕੀ ਹੋਣਾ।
ਤੇਰੀ ਲਾਸ਼ ਨੂੰ ਕਿਸੇ ਨੇ ਚੱਕਣਾ ਨਹੀਂ ਚੱਕਣਾ, ਪਤਾ ਨਹੀਂ ਤੂੰ ਕਿੱਦਾਂ ਮਰਨਾ, ਤੈਨੂੰ ਕਿਹੋ ਜਿਹੀ ਮੌਤ ਆਉਣੀ ਆ, ਇਹ ਵਾਹਿਗੁਰੂ ਜਾਣਦਾ। ਕਿਉਂਕਿ ਪ੍ਰਾਲਬਧ ਪਹਿਲੇ ਬਣੀ ਪਾਛੇ ਬਣਾ ਸਰੀਰ, ਬੰਦਾ ਬਾਅਦ ਚ ਜੰਮਦਾ। ਗੁਰੂ ਅਰਜਨ ਦੇਵ ਜੀ ਦਾ ਸ਼ਲੋਕ ਆ। ਬੰਦੇ ਦੀ ਲਿਖਤ ਜਿਹੜੀ ਆ ਉਹ ਪਹਿਲਾਂ ਲਿਖ ਹੋ ਜਾਂਦੀ ਆ, ਕਦੋਂ ਜੰਮਣਾ, ਕਦੋਂ ਮਰਨਾ, ਕਦੋਂ ਇਹਦੀ ਇੱਜ਼ਤ ਹੋਣੀ, ਕਦੋਂ ਸਾਹਿਬ ਸਾਹਿਬ ਹੱਥੇ ਵਡਿਆਈਆਂ, ਠੀਕ ਆ। ਵੀ ਇਹ ਜਿਹੜਾ ਮਰਨਾ ਜੰਮਣਾ, ਕਿਸੇ ਦੇ ਕਰਮ, ਕੋਈ ਵਿੰਗਾ ਕੋਈ ਟੇਢਾ, ਇਹ ਉਹ ਅਕਾਲ ਪੁਰਖ ਦੀ ਦੇਣ ਆ, ਪਤਾ ਨਹੀਂ ਤੇਰੇ ਨਾਲ ਕੱਲ੍ਹ ਨੂੰ ਕੀ ਹੋਣਾ। ਸੋ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਪਰਮਾਤਮਾ ਤੋਂ ਡਰ ਕੇ ਗੱਲ ਕਰਨੀ ਚਾਹੀਦੀ ਹਮੇਸ਼ਾ। ਬਦਅਸੀਸਾਂ ਤੇਰੀਆਂ ਕੀ ਲੱਗਣੀਆਂ, ਪਤਾ ਨਹੀਂ ਤੈਨੂੰ ਕਿੰਨੀਆਂ ਬਦਅਸੀਸਾਂ ਲੱਗ ਜਾਣੀਆਂ ਉਹਨਾਂ ਦੀਆਂ ਜਿਨ੍ਹਾਂ ਬਾਰੇ ਤੂੰ ਗਲਤ ਬੋਲ ਰਹੀ ਆ। ਸੋ ਕਿਸੇ ਦੇ ਬੱਚੇ ਬਾਰੇ ਗਲਤ ਬੋਲਣਾ, ਜਿਹੜਾ ਬੰਦਾ ਦੁਨੀਆ ਤੋਂ ਜਾ ਚੁੱਕਿਆ ਉਹਦੇ ਬਾਰੇ ਗਲਤ ਬੋਲਣਾ, ਮੈਂ ਸਮਝਦਾ ਇਹ ਤੋਂ ਘਟੀਆ ਗੱਲ ਕੋਈ ਨਹੀਂ ਹੋ ਸਕਦੀ।
ਪਰ ਇਸ ਬਿਆਨਾਂ ਨੂੰ ਲੈ ਕੇ ਹੁਣ ਲੋਕੀ ਜਿ- ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਆ, ਹੁਣ ਮਾਹੌਲ ਕਾਫੀ ਨੈਗੇਟਿਵ ਹੋਇਆ ਪਿਆ ਉਹਨਾਂ ਦੇ ਪਰਿਵਾਰਾਂ ਦੇ ਲਈ। ਕਹਿ ਰਹੇ ਕਿ ਹੁਣ ਜਿਹੜੇ ਅ, ਕੁਲਦੀਪ ਮਾਣਕ ਸਾਹਿਬ ਦੀ ਫੈਮਿਲੀ ਦੀ ਗੱਲ ਕਰ ਲਈਏ, ਸਰਦੂਲ ਸਿਕੰਦਰ ਸਾਹਿਬ ਦੀ ਫੈਮਿਲੀ, ਉਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਊਗੀ?
ਬੇਨਤੀ ਆ, ਜਿਹੜਾ ਬੰਦੇ ਦਾ ਇੱਕ ਵਾਰ ਕਿਰਦਾਰ ਬਣ ਜਾਂਦਾ ਨਾ ਦੁਨੀਆ 'ਚ, ਉਹ ਹਮੇਸ਼ਾ ਉਵੇਂ ਹੀ ਰਹਿੰਦਾ ਭਾਜੀ। ਇਹ ਜੀ ਕੋਈ ਉੱਠ ਕੇ ਕੱਲ੍ਹ ਨੂੰ ਕੋਈ ਵੀ ਕੁਝ ਕਹਿ ਦੇਵੇ, ਕਿਸੇ ਦੇ ਕਹਿਣ ਨਾਲ ਸੁਰ- ਸੁਰਿੰਦਰ ਛਿੰਦੇ ਦੀ ਆਨ ਸ਼ਾਨ ਬਾਨ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਕੁਲਦੀਪ ਮਾਣਕ ਦੀ ਆਨ ਬਾਨ ਸ਼ਾਨ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ, ਨਾ ਉਹਨਾਂ ਦੇ ਪਰਿਵਾਰ ਨੂੰ ਕੋਈ ਫਰਕ ਪੈਣ ਲੱਗਿਆ। ਨੈਗੇਟਿਵ ਕੀ ਫਿਰ ਬ- ਇਹ ਜਦੋਂ ਮੈਡਮ ਬੋਲਦੀ ਆ, ਉਹ ਥੱਲੇ ਆਪਣੇ ਕਮੈਂਟ ਵੀ ਪੜ੍ਹ ਲਿਆ ਕਰੇ। ਆਪਣੀ ਉਮਰ ਵੇਖ, ਤੂੰ ਕਿਸ ਉਮਰ ਚ ਆ ਕੇ ਕੀ ਗੱਲਾਂ ਕਰ ਰਹੀ ਆ? ਬੜੀਆਂ ਵਲਗਰ ਗੱਲਾਂ ਕਰਦੀ। ਮੈਂ ਵੀ ਇੱਕ ਅੱਧੀ ਇੰਟਰਵਿਊ ਸੁਣੀ, ਵਲਗਰ ਟਾਈਪ ਦੀ ਗੱਲਾਂ ਕਰਦੀ ਆ। ਉਹ ਜੱਟ ਬੈਠੇ ਸੀ, ਉਹ ਠਰਕੀ ਸੀ, ਉਹਨੂੰ ਹੱਥ ਪਾ ਲਿਆ, ਉਹਨੂੰ ਅੱਖਾਂ ਮਾਰਦੇ ਸੀ, ਬੜਾ ਗਰ ਮਤਲਬ ਕੀ ਆ, ਅ- ਅੰਮ੍ਰਿਤਸਰ ਦੇ ਲੋਕ ਠਰਕੀ, ਮਾਝੇ ਵਾਲੇ ਠਰਕੀ, what is this?
ਅੰਮ੍ਰਿਤਸਰ ਦੇ ਲੋਕ
ਤੂੰ ਆ ਗਈ, ਮਤਲਬ ਜੀ ਤੁਸੀਂ ਰਾਜਾ ਹਰੀਸ਼ ਚੰਦਰ ਦੀ ਔਲਾਦ ਹੋਗੇ, ਤੁਸੀਂ ਸਤੀ ਸਵਿਤਰੀ ਹੋਗੇ, ਦੁਨੀਆ ਸਾਰੀ ਗੰਦੀ ਹੋ ਗਈ। ਹੂੰ ਤੇ ਮੈਡਮ ਕਮੈਂਟ ਪੜ੍ਹ ਲਿਆ ਕਰੋ ਥੱਲੇ, ਐਵੇਂ ਕਿਸੇ ਤੇ ਚਿੱਕੜ ਨਹੀਂ ਸੁੱਟੀ ਦਾ ਹੁੰਦਾ, ਚਿੱਕੜ ਉਲਟਾ ਆਪਣੇ ਤੇ ਹੀ ਆਉਂਦਾ ਹੁੰਦਾ। ਸੋ ਵਾਹਿਗੁਰੂ ਤੋਂ ਡਰ ਕੇ ਗੱਲ ਕਰਨੀ ਚਾਹੀਦੀ ਆ। ਸੋ ਇਹ ਵੀ ਕਿਸੇ ਦੀ ਧੀ ਭੈਣ ਹੈਗੀ ਆ, ਅਸੀਂ ਤਾਂ ਮਾੜਾ ਨਹੀਂ ਕਹਿੰਦੇ। ਬੀਬੀ ਨੂੰ ਮੈਂ ਇਹੀ ਬੇਨਤੀ ਕਰੂੰਗਾ ਵੀ ਭਾਈ ਐਸ ਉਮਰ ਚ ਆ ਕੇ ਪ੍ਰਮਾਤਮਾ ਦਾ ਨਾਂ ਲਈਦਾ, ਰੱਬ ਰੱਬ ਕਰੀਦਾ ਹੁੰਦਾ, ਜਿਹੜੇ ਉਮਰ ਚ ਤੂੰ ਇਹ ਠਰਕ ਠੁਰਕ ਦੀਆਂ ਗੱਲਾਂ ਕਰਦੀ ਪਈ ਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ, ਤੇ ਸਾਡੇ ਨਾਲ ਪ੍ਰੀਤ ਸਿੰਘ ਬਲ ਸੀਗੇ, ਤਮਾਮ ਗੱਲਬਾਤ ਕੀਤੀ ਹੈ ਸਾਰੇ ਮਸਲੇ ਨੂੰ ਲੈ ਕੇ। ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ sattrang ਦੇ ਲਈ। ਧੰਨਵਾਦ।